ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਆਪਣਾ ਕਿੱਤਾ ਚੈਨਲ।
ਬੱਚਾ ਵੀ ਹੈ ਨਾਲ, ਆਪਾਂ ਕਰਦੇ ਹਾਂ ਬਾਈ ਹੋਰਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਅਹ ਕੀ ਹਾਲ ਚਾਲ ਹੈ ਜੀ?
ਵਧੀਆ ਵੀਰੇ, ਤੁਸੀਂ ਦੱਸੋ?
ਕਿਹੜਾ ਪਿੰਡ ਹੈ ਵੀਰੇ ਆਪਣਾ?
ਪਿੰਡ ਸ਼ਾਇਲ ਆ ਵੀਰੇ।
ਸ਼ਾਇਦ ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ?
ਸੰਗਰੂਰ ਚ ਹੀ।
ਸੰਗਰੂਰ 'ਚ, ਤਹਿਸੀਲ ਸੁਨਾਮ।
ਤਹਿਸੀਲ ਸੁਨਾਮ।
ਕੀ ਲੈ ਕੇ ਆਏ ਹੋ ਬਾਈ ਅੱਜ?
ਬੈੜੀਆਂ ਲੈ ਕੇ ਆਈ ਦੋ।
ਅੱਛਾ, ਇਹ ਵਾਲੀਆਂ ਵੀਰੇ?
ਹਾਂ, ਦੋਨੇ ਨੇ। ਉਹ ਸੂਣ ਵਾਲੀ ਆ, ਗੱਭ ਸੂਈ ਹੋਈ ਆ।
ਇਹ ਸੂਈ ਹੋਈ ਹੈ ਤੇ ਦੂਜੀ ਹੈਗੀ ਗੱਭਣ ਹੈ।
ਹਾਂ ਜੀ।
ਮਾੜਾ ਵੀਰੇ ਇਹਦੇ ਅਹ, ਬਗ- ਮਗਰ ਬੱਚਾ ਹੈਗਾ?
ਹਾਂ ਜੀ, ਪਸ਼ੂ ਆ।
ਮਾੜਾ ਦਿਖਾਇਓ, ਕੱਢ ਲਓ ਮਾੜਾ।
ਉਹ ਬੈਠਾ, ਉਹ ਥੱਲੇ ਆ।
ਇੱਧਰ ਕਰ ਲਓ ਬਾਈ।
ਹਾਂ।
ਦੇਖੋ ਜੀ, ਸੂਈ ਹੋਈ ਗਾਂ ਦਾ ਬੱਚਾ ਦੇਖੋ ਕਿੰਨਾ ਸੋਹਣਾ ਹੈਗਾ ਤੇ ਤੰਦਰੁਸਤ ਹੈ। ਗਾਂ ਵੀ ਬਹੁਤ ਤੰਦਰੁਸਤ ਹੈਗੀ। ਕਿੰਨਵੇਂ ਸੂਏ ਆ ਬਾਈ ਇਹ?
ਤੀਜੇ।
ਤੀਜੇ ਸੂਏ ਹੈਗੀ।
ਹਾਂਜੀ।
ਤੇ ਦੁੱਧ ਕਿੰਨਾ ਹੈਗਾ?
ਦੁੱਧ ਹੋਊਗਾ ਜੀ ਇਹ ਸੋਲਾਂ ਤੋਂ।
ਸੋਲਾਂ ਸਤਾਰਾਂ।
ਹਾਂ।
ਠੀਕ ਹੈ, ਬਹੁਤ ਵਧੀਆ ਗਾਂ ਜੀ, ਤੰਦਰੁਸਤ ਗਾਂ ਹੈਗੀ। ਨਾਲ ਬੱਚਾ ਕਿ ਬੱਚੀ ਹੈ ਵੀਰੇ?
ਬੱਚੀ ਆ।
ਨਾਲ ਇੱਕ ਬੜੀ ਪਿਆਰੀ ਜੀ ਬੱਚੀ ਹੈਗੀ। ਤੇ ਇਹਦੀ ਬਾਈ ਡਿਮਾਂਡ ਕੀ ਹੈ?
ਡਿਮਾਂਡ ਤਾਂ ਹੀ ਨੱਬੇ।
ਨੱਬੇ ਮੰਗਦੇ ਆਪਾਂ।
ਹਾਂਜੀ।
ਠੀਕ ਹੈ, ਤੀਜੇ ਸੂਏ ਗਾਂ ਹੈ ਜੀ, ਨੱਬੇ ਹਜ਼ਾਰ ਰੁਪਿਆ ਡਿਮਾਂਡ ਹੈ ਵੀਰੇ ਦੀ। ਜੇ ਕਿਸੇ ਵੀਰ ਨੇ ਇਸ ਤਰ੍ਹਾਂ ਦੀਆਂ ਗਾਈਆਂ ਦਾ ਵਪਾਰ ਕਰਨਾ ਹੋਵੇ।
ਬਾਕੀ ਹੋਰ ਵੀ ਬਹੁਤ ਜ਼ਿਆਦੇ ਨੇ ਆਪਣੇ ਕੋਲੇ, ਕਿਉਂਕਿ ਫਾਰਮ ਆਪਣੇ ਪਿੰਡ ਲੱਗਿਆ ਹੋਇਆ।
ਅੱਛਾ, ਫਾਰਮ ਆ ਆਪਣਾ।
ਫਾਰਮ ਲੱਗਿਆ, ਮੈਸਾਂ ਵੀ ਨੇ, ਗਾਈਆਂ ਵੀ ਨੇ।
ਅੱਛਾ, ਮੱਝਾਂ, ਗਾਈਆਂ, ਬੈਡਾਂ।
ਹੂੰ, ਵੀ ਮਤਲਬ ਕਿ ਸੇਵਾ ਹੀ ਕਰਦੇ ਆ, ਬਹੁਤ ਚਿਰ ਤੋਂ ਕਰਦੇ ਆ ਰਹੇ ਨੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇੱਥੇ ਵੀਰੇ ਜਿਹੜਾ ਮੰਡੀ ਦਾ ਮਾਹੌਲ ਆ ਕਿਸ ਤਰ੍ਹਾਂ ਦਾ ਹੈਗਾ?
ਮੰਡੀ ਦਾ ਮਾਹੌਲ ਵੀਰੇ ਵਧੀਆ, ਬਹੁਤ ਜ਼ਿਆਦਾ ਸੈੱਟ ਆ।
ਅੱਛਾ,
ਬਾਕੀ ਆਏ ਸਾਲ ਆਉਣੇ ਹੁੰਦੇ ਆ, ਕੋਈ ਇੰਟਰਸਟ ਕੁਛ ਨਹੀਂ ਬਦਲਿਆ, ਸਾਰਾ ਕੁਛ ਉਵੇਂ ਹੀ ਆ।
ਠੀਕ ਹੈ।
ਹਾਂਜੀ।
ਇੱਥੇ ਫਿਰ ਆਏ ਐਤਵਾਰ ਆਉਣੇ ਹੋ ਬਾਈ?
ਆਏ ਐਤਵਾਰ ਆਉਣੇ ਵੀਰੇ।
ਠੀਕ ਹੈ, ਜਾਣੀ ਕਿ ਵਧੀਆ ਰੇਟ ਤੇ ਗਾਂ ਆਪਣੀ ਇੱਥੋਂ ਵੇਚ ਜਾਂਦੇ।
ਵਧੀਆ ਵਧੀਆ ਵੀਰੇ। ਪਿਛਲੀ ਵਾਰ ਅਸੀਂ ਮੈਂਸ ਵੇਚ ਕੇ ਗਏ ਸੀਗੇ ਇੱਕ ਲੱਖ ਚੁਰਾਸੀ ਹਜ਼ਾਰ ਦੀ।
ਅੱਛਾ ਅੱਛਾ, ਠੀਕ ਹੈ।
ਹਾਂ।
ਇੱਥੇ ਵੀਰੇ ਕੱਲੀਆਂ ਤੁਸੀਂ ਵੇਚਣ ਆਉਣੇ ਹੋ ਕਿ ਇੱਥੋਂ ਲੈ ਵੀ ਜਾਂਦੇ ਹੋ?
ਲੈ ਵੀ ਜਾਂਦੇ ਆ, ਵੇਚ ਵੀ ਜਾਂਦੇ ਆ, ਦੋਨੇ ਦੋਨੇ।
ਅੱਛਾ, ਮੰਨ ਕੇ ਚੱਲੋ ਜੇ ਕੋਈ ਰੇਟ ਵਧੀਆ ਤੇ ਆਪਾਂ ਨੂੰ ਕੋਈ ਭਾਅ ਚ ਪੜਤੇ ਚ ਮਿਲਦੀ ਹੈ ਗਾਂ ਜਾਂ ਮੱਝ।
ਹਾਂ ਜੀ ਹਾਂ, ਲੈ ਵੀ ਜਾਂਦੇ ਆ, ਵੇਚ ਵੀ ਜਾਂਦੇ ਆ।
ਠੀਕ ਹੈ।
ਹਾਂ।
ਤੇ ਜਿਹੜੀ ਆਹ ਬੈੜ ਹੈ ਵੀਰੇ ਆਪਣੀ, ਦੱਸਿਓ ਮਾੜਾ ਨੇੜੇ ਹੋ ਕੇ। ਜਿਹੜੀ ਇਹ ਕਾਲੀ ਆਪਣੀ ਗਾਂ ਹੈਗੀ, ਇਹਦੀ ਕੀ ਡਿਟੇਲ ਹੈਗੀ?
ਡਿਟੇਲ ਇਹਦੀ ਵੀ ਅੱਸੀ ਉੱਸੀ ਦੇ ਲਵੇ ਆਈ, ਦੂਜੇ ਸੂਏ ਆ।
ਅੱਛਾ, ਦੂਜੇ ਸੂਏ ਆ।
ਹਾਂ।
ਗੱਭਣ ਕਿੰਨੇ ਟਾਈਮ ਦੀ ਹੈ ਵੀਰੇ?
ਗੱਬ ਗੱਭਣ ਹੋ ਗਏ ਤਿੰਨ ਚਾਰ ਦਿਨ।
ਅੱਛਾ, ਤਿੰਨ ਚਾਰ ਦਿਨ ਹੋ ਗਏ। ਠੀਕ ਹੈ। ਇਹਦੀ ਬਈ ਡਿਮਾਂਡ ਅੱਸੀ ਹਜ਼ਾਰ ਰੁਪਏ ਰੱਖੀ ਹੈ।
ਹਾਂ ਜੀ।
ਠੀਕ ਹੈ। ਤੇ ਕਿੰਨਵਾਂ ਸੂਆ ਹੁਣ ਕਰੂਗੀ ਇਹ?
ਹੁਣ ਤਾਂ ਦੂਜਾ ਕਰੂਗਾ ਜੀ। ਹਾਂ।
ਤੇ ਪਹਿਲੇ ਸੂਏ ਬਾਈ ਕਿੰਨਾ ਸੀ ਦੁੱਧ ਇਹਦਾ ਥੱਲੇ?
ਪਹਿਲੇ ਸੂਏ ਤਾਂ ਕੱਟੇ ਸੀਗਾ ਜੀ, ਇੰਨਾ ਨਹੀਂ ਹੈਗਾ ਸੀਗਾ।
ਠੀਕ ਹੈ।
ਹੂੰ।
ਲਓ ਵੀ ਦੋਸਤੋ, ਬਹੁਤ ਸੋਹਣੀਆਂ ਗਾਈਆਂ ਤੇ ਬੈਡਾਂ ਨੇ ਬਾਈ ਕੋਲੇ। ਇੱਥੇ ਫਾਰਮ ਦੇ ਵਿੱਚ ਵੀ ਮੱਝਾਂ, ਗਾਵਾਂ ਤੇ ਬੈਡਾਂ ਨੇ। ਕਿਸੇ ਵੀ ਤਰ੍ਹਾਂ ਦਾ ਕੋਈ ਜਾਂ ਵੇਚਣਾ ਵੇਚਣਾ ਹੋਊਗਾ ਤਾਂ ਇਹ ਮੰਡੀ ਦੇ ਵਿੱਚ ਆ ਕੇ ਆਪਾਂ ਆਪਦੇ ਪਸ਼ੂ ਦਾ ਸੇਲ ਪਰਚੇਜ਼ ਕਰ ਸਕਦੇ ਹਾਂ, ਕਿਉਂਕਿ ਜਿਵੇਂ ਬਾਈ ਹੋਰਾਂ ਨੇ ਦੱਸਿਆ ਕਿ ਮਾਹੌਲ ਬਹੁਤ ਵਧੀਆ ਡੱਬਵਾਲੀ ਮੰਡੀ ਦਾ ਤੇ ਬਹੁਤ ਵਧੀਆ ਇੱਥੇ ਰੇਟ ਵੀ ਮਿਲ ਜਾਂਦਾ ਤੇ ਵਧੀਆ ਨਸਲ ਦੀਆਂ ਗਾਈਆਂ ਮੱਝਾਂ ਵੀ ਇੱਥੇ ਮਿਲ ਜਾਂਦੀਆਂ। ਤੇ ਇਹਨਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਵਧੀਆ ਜੀ ਲੱਗਿਆ ਪਿਆ ਜੀ।
ਜੀ ਲੱਗਿਆ ਪਿਆ ਪੂਰਾ?
ਹਾਂ ਜੀ।
ਚਲੋ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ।